ਦੋਸਤੋ, ਪੰਜਾਬੀ ਕੰਪਿਊਟਰ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਬਹੁਤ ਸਾਰੇ ਲੋਕਾਂ ਦੇ ਇਹ ਸਵਾਲ ਹੁੰਦਾ ਹੈ ਕਿ ਯੂਨੀਕੋਡ ਕੀ ਚੀਜ਼ ਹੈ, ਇਹਦੇ ਵਿੱਚ ਪੰਜਾਬੀ ਭਾਸ਼ਾ ਦੇ ਲਈ ਅਸੀਂ ਟਾਈਪ ਕਿਵੇਂ ਕਰ ਸਕਦੇ ਹਾਂ, ਤੋ ਯੂਨੀਕੋਡ ਨੂੰ ਆਪਣੇ ਕੰਪਿਊਟਰ ਦੇ ਸਮਰੱਥ, ਆਪਣੇ ਕੰਪਿਊਟਰ ਦੇ ਅਨੁਕੂਲ ਕਿਵੇਂ ਬਣਾਉਣਾ ਹੈ, ਅਤੇ ਹੋਰ ਵੀ ਬਹੁਤ ਸਾਰੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੇ ਨੇ। ਬਹੁਤ ਸਾਰੀਆਂ ਈਮੇਲਸ ਆਉਂਦੀਆਂ ਹਨ, ਬਹੁਤ ਸਾਰੇ ਫੋਨ ਕਾਲਸ ਆਉਂਦੀਆਂ ਹਨ ਔਰ ਫੇਸਬੁੱਕ ਦੇ ਉੱਤੇ ਵੀ ਬਹੁਤ ਸਾਰੇ ਮਿੱਤਰ ਐਸੇ ਮਿਲਦੇ ਨੇ ਜਿਹੜੇ ਪੁੱਛਦੇ ਨੇ ਕਿ ਤੁਸੀਂ ਯੂਨੀਕੋਡ ਦੇ ਵਿੱਚ ਟਾਈਪ ਕਿਵੇਂ ਕਰ ਰਹੇ ਹੋ। ਤਾਂ ਦੋਸਤੋ, ਅੱਜ ਅਸੀਂ ਤੁਹਾਡੀਆਂ ਇਹਨਾਂ ਸਮੱਸਿਆਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਯੂਨੀਕੋਡ ਦੇ ਯੂਨੀਕੋਡ ਦੇ ਹੱਲ ਦੇ ਲਈ ਅਸੀਂ ਉਹਨਾਂ ਦੇ ਲਈ ਪ੍ਰੋਗਰਾਮ ਲੈ ਕੇ ਆਏ ਹਾਂ। ਸੋ ਦੋਸਤੋ, ਜੇ ਅਸੀਂ ਗੱਲ ਕਰੀਏ ਯੂਨੀਕੋਡ ਪ੍ਰਣਾਲੀ ਕੀ ਹੈ, ਤੇ ਯੂਨੀਕੋਡ ਇੱਕ ਐਸਾ ਯੂਨੀਵਰਸਲ ਸਿਸਟਮ ਹੈ ਕਿ ਜਿਹਦੇ ਵਿੱਚ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਨੂੰ ਸਪੋਰਟ ਦਿੱਤੀ ਗਈ ਹੈ। ਪੁਰਾਣੇ ਸਿਸਟਮ ਜਿਹੜਾ ਸਕਾਈ ਬੇਸ ਸੀ, ਉਹ ਅੰਗਰੇਜ਼ੀ ਦੇ ਆਧਾਰ 'ਤੇ ਸੀਗਾ। ਉਹਨੂੰ ਅਸੀਂ ਆਪਣੇ ਤਰੀਕੇ ਦੇ ਨਾਲ ਆਪਣੇ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੀ ਪੋਸ਼ਾਕ ਬਣਾ ਕੇ ਉਹਨੂੰ ਅਸੀਂ ਨਕਲੀ ਢੰਗ ਦੇ ਨਾਲ ਵਰਤ ਰਹੇ ਸੀ। ਜਿਹੜੇ ਪੁਰਾਣੇ ਪਰੰਪਰਾਗਤ ਫੌਂਟ ਸੀ, ਇਹ ਉਸ ਪੁਰਾਣੇ ਸਿਸਟਮ ਦੀ ਉਪਜ ਸੀ। ਪਰ ਦੋਸਤੋ, ਪਰੰਪਰਾਗਤ ਕਿਸੇ ਇੱਕ ਫੌਂਟ ਦੇ ਵਿੱਚ ਅਸੀਂ ਜਦੋਂ ਸਮੱਗਰੀ ਟਾਈਪ ਕਰ ਲੈਂਦੇ ਹਾਂ ਤਾਂ ਦੂਸਰੇ ਕੰਪਿਊਟਰ ਦੇ ਵਿੱਚ ਭੇਜਣ ਸਮੇਂ ਸਾਨੂੰ ਦਿੱਕਤ ਪੇਸ਼ ਆਉਂਦੀ ਹੈ, ਦੂਸਰੇ ਕੰਪਿਊਟਰ ਦੇ ਉੱਤੇ ਪੜ੍ਹਨ ਸਮੇਂ ਦਿੱਕਤ ਪੇਸ਼ ਆਉਂਦੀ ਹੈ। ਜਾਂ ਤਾਂ ਸਾਨੂੰ ਫੌਂਟ ਨਾਲ ਹੀ ਭੇਜਣਾ ਪੈਂਦਾ ਅਤੇ ਜਾਂ ਫਿਰ ਉਸ ਸਮੱਗਰੀ ਨੂੰ ਪੜ੍ਹਨ ਤੋਂ ਅਸੀਂ ਅਸਮਰੱਥ ਹੋ ਜਾਂਦੇ ਹਾਂ। ਸੋ ਦੋਸਤੋ, ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਯੂਨੀਕੋਡ ਪ੍ਰਣਾਲੀ ਵਿਕਸਿਤ ਕੀਤੀ ਗਈ ਹੈ। ਯੂਨੀਕੋਡ ਪੰਜਾਬੀ ਦੇ ਵਿੱਚ ਰਾਵੀ ਫੌਂਟ ਜਿਹੜਾ ਕਿ ਵਿੰਡੋ ਦੇ ਵਿੱਚ ਪਹਿਲਾਂ ਹੀ ਹੁੰਦਾ ਹੈ, ਸੋ ਇਹ ਸਾਰੇ ਕੰਪਿਊਟਰਾਂ ਦੇ ਵਿੱਚ ਪਹਿਲਾਂ ਹੀ ਉਪਲਬਧ ਹੁੰਦਾ ਹੈ। ਇਸੇ ਕਰਕੇ ਜੇ ਤੁਸੀਂ ਕੋਈ ਮੈਟਰ ਯੂਨੀਕੋਡ ਦੇ ਵਿੱਚ ਟਾਈਪ ਕਰੋਗੇ ਤਾਂ ਉਹ ਮੈਟਰ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਰੱਖੇ ਕੰਪਿਊਟਰ ਦੇ ਉੱਤੇ ਪੜ੍ਹਿਆ ਜਾ ਸਕਦਾ ਹੈ। ਤੁਸੀਂ ਯੂਨੀਕੋਡ ਦੇ ਵਿੱਚ ਡਾਇਰੈਕਟ ਫੇਸਬੁੱਕ ਦੇ ਉੱਤੇ ਅਤੇ ਸਿੱਧਾ ਈਮੇਲ ਦੇ ਰੂਪ ਦੇ ਵਿੱਚ, ਚੈਟ ਬਾਕਸ ਦੇ ਵਿੱਚ ਵੀ ਸਿੱਧਾ ਤੁਸੀਂ ਟਾਈਪ ਕਰ ਸਕਦੇ ਹੋ। ਆ ਦੋਸਤੋ, ਯੂਨੀਕੋਡ ਦੇ ਟਾਈਪ ਕਰਨ ਦੇ ਲਈ ਤੁਹਾਨੂੰ ਇਹ ਇੱਕ ਚੀਜ਼ ਦਾ ਫੈਸਲਾ ਕਰਨਾ ਪਏਗਾ ਕਿ ਤੁਸੀਂ ਪਹਿਲਾਂ ਟਾਈਪਿੰਗ ਕਿਹੜੇ ਫੌਂਟ ਦੇ ਵਿੱਚ ਜਾਣਦੇ ਹੋ। ਜੇ ਤੁਸੀਂ ਫੋਨੈਟਿਕ ਟਾਈਪਿੰਗ ਕਰਦੇ ਹੋ, ਯਾਨੀ ਕਿ ਗੈਰ ਟਾਈਪਿਸਟ ਹੋ, ਤੁਸੀਂ ਸਿੱਧਾ ਕੰਪਿਊਟਰ ਦੇ ਉੱਤੇ ਕੰਮ ਕਰਨਾ ਸਿੱਖਿਆ, ਤੁਸੀਂ ਅੰਗਰੇਜ਼ੀ ਦੇ ਅੱਖਰਾਂ ਦੀਆਂ ਧੁਨਾਂ ਦੇ ਹਿਸਾਬ ਨਾਲ ਟਾਈਪ ਕਰਦੇ ਹੋ, ਯਾਨੀ ਕਿ ਏ ਤੋਂ ਊੜਾ, ਕੇ ਤੋਂ ਕੱਕਾ, ਖੱਖਾ, ਜਾਂ ਤੁਸੀਂ ਟਾਈਪ ਕਰਨਾ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜਾ ਹੈ ਯੂਨੀਕੋਡ ਦਾ ਫੋਨੈਟਿਕ ਬੇਸਡ ਕੋਈ ਕੀਬੋਰਡ ਜਿਹੜਾ ਛੋਟਾ ਜਿਹਾ ਪ੍ਰੋਗਰਾਮ ਆਪਣੇ ਕੰਪਿਊਟਰ ਦੇ ਵਿੱਚ ਇੰਸਟਾਲ ਕਰਨਾ ਪਏਗਾ। ਇਸੇ ਤਰ੍ਹਾਂ ਦੂਜੇ ਪਾਸੇ ਜੇ ਤੁਸੀਂ ਟਾਈਪਿਸਟ ਹੋ ਤਾਂ ਤੁਹਾਨੂੰ ਅਸੀਸ ਬੇਸਡ ਜਾਂ ਰਮਿੰਗਟਨ ਬੇਸਡ ਪ੍ਰੋਗਰਾਮ ਤੁਹਾਡੇ ਕੰਪਿਊਟਰ ਦੇ ਵਿੱਚ ਰੱਖਣਾ ਪਏਗਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹ ਪ੍ਰੋਗਰਾਮ ਸਾਨੂੰ ਮਿਲਣਗੇ ਕਿੱਥੇ। ਤੁਸੀਂ ਜਦੋਂ ਆਪਣਾ ਇੰਟਰਨੈਟ ਖੋਲ੍ਹੋਗੇ ਤਾਂ ਇੱਕ ਵੈਬਸਾਈਟ ਹੈ gurbani files dot O R G, doctor Kulbir Singh Thind ਦੀ ਵੈਬਸਾਈਟ ਹੈ। ਡਾਕਟਰ ਕੁਲਬੀਰ ਸਿੰਘ ਥਿੰਦ ਨੂੰ ਪੰਜਾਬੀ ਫੌਂਟਾਂ ਦਾ ਪਿਤਾਮਾ ਕਿਹਾ ਜਾਂਦਾ ਹੈ। ਇਹਨਾਂ ਦੇ ਵੈਬਸਾਈਟ ਦੇ ਇਹ ਮੁੱਢਲੇ ਪੰਨੇ ਦੇ ਸੱਜੇ ਹੱਥ ਲਿੰਕ ਹੈ ਯੂਨੀਕੋਡ ਇਨਫੋ ਫੌਂਟ, ਇੱਥੇ ਕਲਿੱਕ ਕਰਦੇ ਹਾਂ ਔਰ ਬਿਲਕੁਲ ਅਖੀਰ ਦੇ ਉੱਤੇ ਜਾ ਕੇ ਤੁਹਾਨੂੰ ਕੀਬੋਰਡ ਮਿਲਣਗੇ। ਇਹ ਦੋਸਤੋ ਚਾਰ ਕੀਬੋਰਡ ਲੇਆਊਟ ਥਿੰਦ ਸਾਹਿਬ ਨੇ ਇੱਥੇ ਪਾਏ ਹੋਏ ਨੇ। ਤੁਸੀਂ ਜੇ ਅਨਮੋਲ ਲਿਪੀ ਕੀਬੋਰਡ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰੋਗੇ। ਜੇ ਤੁਸੀਂ ਧਨੀਰਾਮ ਚਾਤ੍ਰਿਕ ਕੀਬੋਰਡ ਡਾਊਨਲੋਡ ਡਾਊਨਲੋਡ ਕਰਨਾ ਤੇ ਇੱਥੇ ਕਲਿੱਕ ਕਰੋਗੇ ਔਰ ਅਸੀਸ ਬੇਸਡ ਲਈ ਇੱਥੇ ਕਲਿੱਕ ਕਰੋਗੇ। ਪਹਿਲੇ ਵਾਲਾ ਕੀਬੋਰਡ ਉਹਨਾਂ ਨੇ ਸੋਧਿਆ ਹੈ, ਪਰ ਜਿਹੜੇ ਲੋਕ ਅਨਮੋਲ ਲਿਪੀ ਦੀ ਵਰਤੋਂ ਕਰ ਰਹੇ ਨੇ ਉਹਨਾਂ ਨੂੰ ਇੱਥੇ ਕਲਿੱਕ ਕਰਕੇ ਇਹ ਕੀਬੋਰਡ ਡਾਊਨਲੋਡ ਕਰ ਲੈਣਾ ਚਾਹੀਦਾ। ਦੋਸਤੋ, ਡਾਊਨਲੋਡਿੰਗ ਸਟਾਰਟ ਹੋਏਗੀ। ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਡਾਊਨਲੋਡ ਹੋ ਰਿਹਾ ਇਹ ਅਨਮੋਲ ਲਿਪੀ ਕੀਬੋਰਡ, ਔਰ ਡਾਊਨਲੋਡ ਹੋਣ ਤੋਂ ਬਾਅਦ ਇਹ ਵਾਲਾ ਕੀਬੋਰਡ ਕਿੱਥੇ ਜਾਂਦਾ ਹੈ ਤੁਹਾਨੂੰ ਇਸ ਚੀਜ਼ ਦਾ ਗਿਆਨ ਹੋਏਗਾ। ਇਹ ਜੇ ਇਸ ਤਰ੍ਹਾਂ ਆਪਣੇ ਆਪ ਇਹ ਬਾਕਸ ਨਹੀਂ ਤੁਹਾਡੇ ਸਾਹਮਣੇ ਆਉਂਦਾ ਤਾਂ ਤੁਸੀਂ ਡਾਊਨਲੋਡ ਵਾਲੇ ਫੋਲਡਰ ਨੂੰ ਖੋਲ੍ਹ ਲੈਣਾ ਹੈ। ਉਹਦੇ ਵਿੱਚ ਤੁਹਾਨੂੰ ਇਹ ਜ਼ਿਪਡ ਕੀਤੀ ਹੋਈ ਜਿਹੜੀ ਹੈ ਫਾਈਲ ਕੀਬੋਰਡ ਦੀ ਮਿਲੇਗੀ। ਇਹਨੂੰ ਡਬਲ ਕਲਿੱਕ ਕਲਿੱਕ ਕਰਕੇ ਅਨਜ਼ਿਪ ਕਰ ਲੈਣਾ ਹੈ ਔਰ ਇਹਦੇ ਵਿੱਚੋਂ ਇਹ ਫੋਲਡਰ ਮਿਲੇਗਾ। ਇਹਦੇ ਤੇ ਡਬਲ ਕਲਿੱਕ ਕਰੋਗੇ ਤਾਂ ਤੁਹਾਨੂੰ ਦੋ, ਇੱਕ ਫਾਈਲ ਤੇ ਇੱਕ ਫੋਲਡਰ ਮਿਲੇਗਾ। ਇਹ ਫਾਈਲ ਦੇ ਵਿੱਚ ਇੱਕ ਤਸਵੀਰ ਹੈ, ਕੀਬੋਰਡ ਦੀ ਤਸਵੀਰ ਹੈ, ਤੁਸੀਂ ਇਹਨੂੰ ਵੇਖ ਸਕਦੇ ਹੋ। ਲੇਆਊਟ ਦਿਖਾਇਆ ਗਿਆ ਹੈ। ਤੁਸੀਂ ਇਹਦਾ ਪ੍ਰਿੰਟ ਕੱਢ ਕੇ ਆਪਣੇ ਟੇਬਲ ਤੇ ਰੱਖ ਸਕਦੇ ਹੋ ਤੇ ਜਿਹਦੇ ਨਾਲ ਤੁਹਾਨੂੰ ਸਿੱਖਣ ਦੇ ਵਿੱਚ ਦਿੱਕਤ ਨਹੀਂ ਆਏਗੀ। ਦੂਸਰੇ ਫੋਲਡਰ ਨੂੰ ਜਦੋਂ ਤੁਸੀਂ ਕਲਿੱਕ ਕਰਦੇ ਹੋ ਤੇ ਇਹਦੇ ਵਿੱਚ ਅਖੀਰ ਜਿਹੇ ਦੇ ਉੱਤੇ ਇੱਕ E X E executive file ਹੋਏਗੀ। ਇਹ ਸੈਟਅਪ ਫਾਈਲ ਸਾਡੇ ਸਾਹਮਣੇ ਹੈ। ਇਹਨੂੰ ਜਦੋਂ ਅਸੀਂ ਡਬਲ ਕਲਿੱਕ ਕਰਾਂਗੇ ਤਾਂ ਇਹ ਜਿਹੜਾ ਕੀਬੋਰਡ ਹੈ ਉਹ ਇੰਸਟਾਲ ਹੋ ਜਾਏਗਾ। ਇੰਸਟਾਲ ਹੋਣ ਤੋਂ ਬਾਅਦ ਤੁਸੀਂ ਦੇਖੋਗੇ ਦੋਸਤੋ ਕਿ ਇਹ ਇੱਕ ਮੈਸੇਜ ਆ ਰਿਹਾ ਹੈ, preparing to install, keyboard install ਹੋ ਰਿਹਾ ਹੈ। ਔਰ ਕਿਉਂਕਿ ਇਸ ਕੰਪਿਊਟਰ ਦੇ ਵਿੱਚ ਪਹਿਲਾਂ ਇਹ ਕੀਬੋਰਡ ਸੀਗਾ ਉਸ ਲਈ ਰਿਮੂਵ ਦੀ ਆਪਸ਼ਨ ਦੇ ਰਿਹਾ ਹੈ। ਪਰ ਦੋਸਤੋ, ਜਿਹੜੇ ਕੰਪਿਊਟਰਾਂ ਦੇ ਵਿੱਚ ਤੁਸੀਂ ਇਹਨੂੰ ਪਹਿਲੀ ਵਾਰੀ ਇੰਸਟਾਲ ਕਰੋਗੇ, ਇਹ ਇਸ ਤਰ੍ਹਾਂ ਦੀ ਆਪਸ਼ਨ ਨਹੀਂ ਦੇਗਾ। ਮੈਂ ਇੱਥੇ ਰਿਪੇਅਰ ਦੇ ਉੱਤੇ ਕਲਿੱਕ ਕਰਕੇ ਫਿਨਿਸ਼ ਕਰ ਲੈਂਦਾ, ਤਾਂ ਇਹ ਕੀਬੋਰਡ ਸਾਡੇ ਕੋਲ ਇੰਸਟਾਲ ਹੋ ਜਾਏਗਾ। ਸੋ ਦੋਸਤੋ, ਜਿਉਂ ਹੀ ਇਹ ਕੀਬੋਰਡ ਇੰਸਟਾਲ ਹੋਏਗਾ ਤਾਂ ਅਖੀਰ ਦੇ ਵਿੱਚ ਇੱਕ ਸੰਦੇਸ਼ ਬਾਕਸ ਆਏਗਾ, ਵਾਰਤਾਲਾਪ ਬਾਕਸ ਆਏਗਾ, ਜਿਹਦੇ 'ਚ ਦੱਸਿਆ ਹੋਏਗਾ ਕਿ ਕੀਬੋਰਡ ਇੰਸਟਾਲੇਸ਼ਨ ਕੰਪਲੀਟ ਹੋ ਗਈ ਹੈ। ਕਲੋਜ਼ ਕਰਕੇ ਤੁਸੀਂ ਆਪਣੇ ਕੰਮ ਨੂੰ ਪੂਰਾ ਕਰ ਲਓਗੇ। ਸੋ ਦੋਸਤੋ, ਹੁਣ ਇਹ ਕੀਬੋਰਡ ਇੰਸਟਾਲ ਹੋ ਗਿਆ। ਇੰਸਟਾਲ ਹੋਣ ਤੋਂ ਬਾਅਦ ਤੁਸੀਂ ਇਹਨੂੰ ਵਰਤਣਾ ਕਿਵੇਂ? ਤੁਸੀਂ ਧਿਆਨ ਦੇ ਨਾਲ ਦੇਖੋ ਕਿ ਕੀਬੋਰਡ ਦੇ ਇੰਸਟਾਲ ਹੋਣ ਤੋਂ ਬਾਅਦ ਸੱਜੇ ਹੱਥ ਕੰਪਿਊਟਰ ਦੇ ਜਿਹੜੇ ਡੈਸਕਟਾਪ ਹੈ, ਉਹਦੇ ਸੱਜੇ ਹੱਥ ਜਿੱਥੇ ਟਾਈਮ ਆ ਰਿਹਾ ਹੁੰਦਾ ਹੈ, ਸਪੀਕਰ ਦਾ ਆਈਕਨ ਹੁੰਦਾ ਹੈ, ਉਸ ਪਾਸੇ ਇੱਕ ਲੈਂਗੁਏਜ ਬਾਰ ਤੁਹਾਨੂੰ ਨਜ਼ਰ ਆਏਗੀ ਜਿੱਥੇ ਈ ਐਨ ਲਿਖਿਆ ਹੋਏਗਾ। ਤੁਸੀਂ ਜਦੋਂ ਵੀ ਪੰਜਾਬੀ ਯੂਨੀਕੋਡ ਵਿੱਚ ਲਿਖਣਾ ਹੈ, ਉਦੋਂ ਤੁਸੀਂ ਲੈਂਗੁਏਜ ਬਦਲਣੀ ਹੈ। ਲੈਂਗੁਏਜ ਬਦਲਣ ਲਈ ਤੁਸੀਂ ਕੀਬੋਰਡ ਦੇ ਬਟਨ ਅਲਟ ਤੇ ਸ਼ਿਫਟ ਦੀ ਵਰਤੋਂ ਵੀ ਕਰ ਸਕਦੇ ਹੋ। ਦੋਸਤੋ, ਤੁਸੀਂ ਸਿੱਧਾ ਐਮ ਐਸ ਵਰਡ ਦੇ ਵਿੱਚ ਲਿਖ ਸਕਦੇ ਹੋ ਯੂਨੀਕੋਡ ਦੇ ਰਾਹੀਂ। ਐਮ ਐਸ ਵਰਡ ਨੂੰ ਖੋਲ੍ਹ ਕੇ ਤੁਸੀਂ ਕੀ ਬਦਲਣਾ ਹੈ, ਡੈਸਕਟਾਪ ਦੇ ਉੱਪਰੋਂ ਥੱਲੇ ਪ੍ਰੋਗਰਾਮ ਜਿਹੜੀ ਟਰੇ ਹੈ ਉੱਥੋਂ ਲੈਂਗੁਏਜ ਬਾਰ ਤੋਂ ਲੈਂਗੁਏਜ ਪੰਜਾਬੀ ਲੈਣੀ ਹੈ, ਔਰ ਤੁਸੀਂ ਜਦੋਂ ਕਲਿੱਕ ਕਰੋਗੇ ਆਪਣੇ ਆਪ ਉੱਤੇ ਯੂਨੀਕੋਡ ਫੌਂਟ ਰਾਵੀ ਲੱਗ ਜਾਏਗਾ। ਟਾਈਪ ਕਰਨਾ ਸ਼ੁਰੂ ਕਰੋਗੇ। ਟਾਈਪ ਕਰਨ ਦੇ ਨਾਲ ਤੁਸੀਂ ਕੀ ਦੇਖੋਗੇ ਕਿ ਕੀਬੋਰਡ ਤੁਹਾਡਾ ਅਨਮੋਲ ਲਿਪੀ ਦੇ ਹਿਸਾਬ ਨਾਲ ਚੱਲ ਰਿਹਾ, ਪਰ ਟਾਈਪ ਸਿੱਧਾ ਰਾਵੀ ਦੇ ਵਿੱਚ ਹੋ ਰਿਹਾ। ਮੈਂ ਸ਼ਬਦ ਕੰਪਿਊਟਰ ਟਾਈਪ ਕੀਤਾ, ਰਾਵੀ ਦੇ ਵਿੱਚ ਸਿੱਧਾ ਟਾਈਪ ਕੀਤਾ। ਸੋ ਦੋਸਤੋ, ਇਸੇ ਤਰ੍ਹਾਂ ਤੁਸੀਂ ਇਹ ਇਕੱਲੇ ਐਮ ਐਸ ਵਰਡ ਦੇ ਵਿੱਚ ਨਹੀਂ, ਤੁਸੀਂ ਫੇਸਬੁੱਕ ਦੇ ਉੱਤੇ ਜਾਂ ਤੁਸੀਂ ਆਪਣੀ ਮੇਲ ਦੇ ਉੱਤੇ ਸਿੱਧਾ ਹੀ ਯੂਨੀਕੋਡ ਦੇ ਵਿੱਚ ਟਾਈਪ ਕਰ ਸਕਦੇ ਹੋ। ਫੇਸਬੁੱਕ ਦੇ ਉੱਤੇ ਵੀ ਟਾਈਪ ਕੀਤਾ ਜਾ ਸਕਦਾ ਹੈ। ਔਰ ਜਦੋਂ ਪੰਜਾਬੀ ਦੇ ਵਿੱਚ ਤੁਸੀਂ ਕੁਝ ਟਾਈਪ ਕਰਨਾ ਹੈ, ਕੋਈ ਮੈਸੇਜ ਛੱਡਣਾ ਹੈ, ਤਾਂ ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਉਹ ਲੈਂਗੁਏਜ ਸਿਲੈਕਟ ਕਰਨੀ ਪਏਗੀ। ਮੈਂ ਆਪਣੇ ਵਾਲ ਦੇ ਉੱਤੇ ਜਾ ਕੇ ਕੁਝ ਟਾਈਪ ਕਰ ਰਿਹਾ, ਤੋਂ ਪਹਿਲਾਂ ਮੈਂ ਲੈਂਗੁਏਜ ਬਾਰ ਤੋਂ ਲੈਂਗੁਏਜ ਬਦਲੀ ਔਰ ਮੈਂ ਇੱਥੇ ਆਪਣੇ ਕੋਲੋਂ ਸੰਦੇਸ਼ ਲਿਖ ਰਿਹਾ।
ਪੋਸਟ ਕਰਤਾ। ਸੋ ਦੋਸਤੋ, ਇਸੇ ਤਰ੍ਹਾਂ ਤੁਸੀਂ ਯੂਨੀਕੋਡ ਦੀ ਮਦਦ ਨਾਲ ਇਹ ਸੰਦੇਸ਼ ਜਦੋਂ ਤੁਸੀਂ ਟਾਈਪ ਕਰੋਗੇ ਜਾਂ ਭੇਜੋਗੇ ਤਾਂ ਕਿਸੇ ਵੀ ਵਿਅਕਤੀ ਨੂੰ ਪੜ੍ਹਨ ਦੇ ਵਿੱਚ ਦਿੱਕਤ ਨਹੀਂ ਆਏਗੀ। ਤੁਸੀਂ ਈਮੇਲ ਸੰਦੇਸ਼ ਨੂੰ ਆਪਣੀ ਫੇਸਬੁੱਕ 'ਤੇ ਟਾਈਪ ਕੀਤਾ, ਤੁਸੀਂ ਚੈਟ ਵੀ ਕਰ ਸਕਦੇ ਹੋ। ਮੈਂ ਚੈਟਿੰਗ ਦੇ ਦੌਰਾਨ ਵੀ ਇਹੀ ਲਿਖ ਰਿਹਾ, ਸਪੋਜ਼ ਹੈਲੋ ਸ਼ਬਦ ਮੈਂ ਪਾ ਰਿਹਾ, ਤੋ ਦੇਖੋ ਤੁਸੀਂ ਧਿਆਨ ਨਾਲ ਕਿ ਪੰਜਾਬੀ ਦੇ ਵਿੱਚ ਲਿਖਿਆ ਜਾ ਰਿਹਾ ਹੈ ਔਰ ਤੁਸੀਂ ਚੈਟਿੰਗ ਸਿੱਧੀ ਕਰ ਸਕਦੇ ਹੋ। ਇਸੇ ਤਰ੍ਹਾਂ ਦੋਸਤੋ, ਤੁਸੀਂ ਆਪਣੇ ਮੇਲ ਕਰਨ ਸਮੇਂ ਵੀ ਈਮੇਲ ਬਾਕਸ ਦੇ ਉੱਤੇ ਵੀ ਤੁਸੀਂ ਸਿੱਧਾ ਪੰਜਾਬੀ ਦੇ ਵਿੱਚ ਲਿਖ ਸਕਦੇ ਹੋ। ਜਿਵੇਂ ਤੁਸੀਂ ਕੋਈ ਸਬਜੈਕਟ ਲਿਖਣਾ ਹੈ ਤੋ ਸੋ ਦੋਸਤੋ, ਇਸ ਪ੍ਰਕਾਰ ਤੁਸੀਂ ਇਸ ਕੀਬੋਰਡ ਨੂੰ ਯੂਜ਼ ਕਰਕੇ ਪੰਜਾਬੀ ਦੇ ਵਿੱਚ ਯੂਨੀਕੋਡ ਦੀ ਵਰਤੋਂ ਕਰਕੇ ਤੁਸੀਂ ਆਪਣੀ ਸੰਦੇਸ਼ਾਂ ਨੂੰ, ਆਪਣੀ ਗੱਲਬਾਤ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਸਕਦੇ ਹੋ। ਯੂਨੀਕੋਡ ਹੀ ਇੱਕਮਾਤਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ। ਸੋ ਦੋਸਤੋ, ਜਿੰਨਾ ਜਲਦੀ ਹੋ ਸਕੇ ਸਾਨੂੰ ਯੂਨੀਕੋਡ ਟੈਕਨੋਲੋਜੀ ਦੇ ਉੱਤੇ ਸ਼ਿਫਟ ਕਰਨਾ ਚਾਹੀਦਾ ਹੈ, ਕਿਉਂਕਿ ਯੂਨੀਕੋਡ ਦੀ ਵਰਤੋਂ ਨਾਲ ਹੀ ਪੰਜਾਬੀ ਭਾਸ਼ਾ ਦਾ ਵਿਕਾਸ ਜਿਹੜਾ ਹੈ ਉਹ ਸੰਭਵ ਹੋ ਸਕਦਾ ਹੈ।